ਹੈਲੋ ਪਾਪਾ, ਤੁਸੀਂ ਇੱਥੇ ਕਿਉਂ ਬੈਠੇ ਹੋ ਤੇ ਨਾਲੇ ਤੁਹਾਡੇ ਹੱਥ ਵਿੱਚ ਕੀ ਹੈ?
ਮੇਰੇ ਹੱਥ ਵਿੱਚ ਤੇਰੇ ਖਿਡੌਣੇ ਆ ਧੀ ਰਾਣੀਏ, ਤੇ ਮੈਂ ਤੈਨੂੰ ਅੱਜ ਮਿਲਣ ਆ ਰਿਹਾ।
ਹੈਂ, ਸੱਚੀ ਪਾਪਾ? ਵਾਹਿਗੁਰੂ ਜੀ ਨੇ ਮੇਰੀ ਅਰਦਾਸ ਸੁਣ ਲਈ ਅੱਜ ਤਾਂ। ਪਤਾ ਮੈਂ ਕਦੋਂ ਦੀ ਉਡੀਕ ਰਹੀ ਸੀ ਤੁਹਾਨੂੰ।
ਮੈਨੂੰ ਪਤਾ ਆ, ਕਿਉਂਕਿ ਨਹੁੰਆਂ ਨਾਲੋਂ ਮਾਸ ਕਦੇ ਵੀ ਵੱਖ ਨਹੀਂ ਹੁੰਦਾ।
ਪਾਪਾ ਜੀ, ਮੈਨੂੰ ਤਾਂ ਆ ਵੱਡੀਆਂ ਵੱਡੀਆਂ ਗੱਲਾਂ ਸਮਝ ਹੀ ਨਹੀਂ ਆਉਂਦੀਆਂ, ਕਿਉਂਕਿ ਮੈਂ ਤਾਂ ਛੋਟਾ ਬੱਚਾ ਵਾਂ। ਪਰ ਤੁਹਾਨੂੰ ਤਾਂ ਸਾਰੀ ਸਮਝ ਹੈ ਨਾ ਪਾਪਾ ਜੀ?
ਸ਼ਾਇਦ ਨਹੀਂ, ਕਿਉਂਕਿ ਜੇ ਸਮਝ ਹੁੰਦੀ ਤਾਂ ਅੱਜ ਆਪਾਂ ਏਦਾਂ ਨਹੀਂ ਸੀ ਮਿਲਣਾ। ਤੈਨੂੰ ਯਾਦ ਆ ਧੀਏ, ਇਹਦੇ ਨਾਲ ਤੂੰ ਕਿੰਨਾ ਖੇਡਦੀ ਹੁੰਦੀ ਸੀ?
ਹਾਂਜੀ ਪਾਪਾ ਜੀ, ਤੇ ਮੈਂ ਤਾਂ ਇਹਦਾ ਨਾਮ ਵੀ ਰੱਖਿਆ ਸੀ ਚਿੰਟੂ।
ਤੇ ਆ ਅਲਾਰਮ ਵਾਲੀ ਘੜੀ ਸਕੂਲ ਜਾਣ ਲਈ ਰੋਜ਼ ਉਠਾ ਦਿੰਦੀ ਸੀ ਮੇਰੀ ਧੀ ਨੂੰ।
ਤੇ ਕਈ ਵਾਰੀ ਤਾਂ ਮੈਂ ਇਹਨੂੰ ਬੰਦ ਕਰਕੇ ਫਿਰ ਸੋ ਜਾਂਦਾ ਸੀ।
ਤੇਰਾ ਛੋਟਾ ਜਿਹਾ ਵਾਚਮੈਨ ਜੋ ਤੇਰੇ ਛੋਟੇ ਜਿਹੇ ਘਰ ਦੀ ਰਾਖੀ ਕਰਦਾ ਸੀ।
ਪਰ ਜਦੋਂ ਮੈਨੂੰ ਇਹਦੀ ਲੋੜ ਸੀ, ਤੁਹਾਡੇ ਵਾਂਗੂ ਇਹ ਵੀ ਨਹੀਂ ਸੀ ਆਇਆ ਪਾਪਾ ਜੀ। ਤੇ ਨਾਲੇ ਇੱਕ ਗੱਲ ਹੋਰ ਕਹਿਣੀ ਤੁਹਾਨੂੰ, ਜਦੋਂ ਤੁਸੀਂ ਮੈਨੂੰ ਇੱਥੇ ਦੱਬ ਕੇ ਗਏ ਸੀ ਨਾ, ਮੈਨੂੰ ਮਿੱਟੀ ਦਾ ਭਾਰ ਬਹੁਤ ਲੱਗਾ ਸੀ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਤ ਜੰਮੈ ਰਾਜਾਨ।
ਤੁਸੀਂ ਅਜੇ ਤੱਕ ਸੁੱਤੇ ਹੀ ਪਏ ਹੋ? ਮੈਂ ਕਦੋਂ ਦੀ ਫੋਨ ਕਰੀ ਜਾਂਦੀ, ਤੁਸੀਂ ਫੋਨ ਵੀ ਨਹੀਂ ਚੱਕਦੇ ਪਏ। ਮੈਂ ਤੁਹਾਨੂੰ ਦੱਸਣਾ ਸੀਗਾ ਕਿ ਮੈਂ ਹਸਪੀਟਲ ਆਈ ਹਾਂ ਮੰਮੀ ਦੇ ਨਾਲ। ਨਾਲੇ ਡਾਕਟਰ ਕਹਿੰਦਾ ਸੀਗਾ ਕਿ ਅਗਲੀ ਵੀ ਕੁੜੀ ਆ। ਹੁਣ ਤੁਸੀਂ ਦੱਸੋ ਕੀ ਕਰਨਾ ਹੈ ਅੱਗੇ?
ਤੂੰ ਵਾਪਸ ਘਰੇ ਆ ਜਾ, ਸਾਨੂੰ ਧੀ ਚਾਹੀਦੀ ਆ।